ਰਮਨ।
ਹਾਂਜੀ।
ਤੂੰ ਠੰਡ 'ਚ ਬਾਹਰ ਹੀ ਬੈਠੀ ਆ?
ਆਹ ਤੇ ਇੱਥੇ ਆਣ ਕੇ ਬਹਿ ਗਈ, ਅੰਦਰ ਵੀ ਕਿਹੜਾ ਦਿਨ ਲੰਘਦਾ ਵਾ।
ਤੇ ਅੱਗ ਉੱਗ ਬਾਲ ਲੈਣੀ ਸੀ, ਹੱਥ ਸੇਕ ਲੈਂਦੇ।
ਅੱਗ ਕਾਹਦੀ ਬਾਲਣੀ ਸੀ? ਜਿਹੜੀ ਘਰ ਅੱਗ ਲੱਗੀ ਉਹ ਤੇ ਸੇਕ ਲਓ ਪਹਿਲਾਂ।
ਉਹ ਤੇ ਸੇਕਣ ਡਏ ਆ।
ਸਾਰਾ ਕਸੂਰ ਤੁਹਾਡਾ ਹੋਇਆ ਵਾ। ਜੇ ਤੁਸੀਂ ਨਾ ਬੋਲਦੇ ਨਾ, ਮੈਂ ਕੰਮ ਹੋਣ ਹੀ ਨਹੀਂ ਸੀ ਦੇਣਾ।
ਰਮਨ, ਜੇ ਮੈਂ ਨਾ ਨਾ ਬੋਲਦਾ ਤੇ ਤੂੰ ਵੀ ਸਲਾਖਾਂ ਪਿੱਛੇ ਹੁੰਦੀ, ਤੈਨੂੰ ਮੈਂ ਦੱਸਦਾ।
ਐਵੇਂ ਹੁੰਦੀ? ਮੈਂ ਨਾ ਉੱਥੇ ਕਹਿੰਦੀ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਨਾਲ ਵੱਜਦੀ ਆ। ਇਹ ਗਾੜੀ ਲੜਦੀ ਸੀ, ਡਰਾਵੇ ਦਿੰਦੀ ਸੀ ਵੀ ਮੈਂ ਪਿੰਡ ਚਲ ਜਾਣਾ ਪੈਸੇ ਲੈ ਕੇ।
ਤੇ ਉਹਨਾਂ ਕਹਿਣਾ ਵੀ ਤੁਸੀਂ ਸਾਨੂੰ ਫੋਨ ਤੇ ਦੱਸਦੇ ਜੇ ਡਰਾਵੇ ਦਿੰਦੀ ਸੀ ਤੇ।
ਫੋਨ ਤੇ ਕਾਹਦਾ ਦੱਸਦੇ? ਤੁਸੀਂ ਮੇਰੀ ਗਲਤੀ ਕੱਢਣੀ ਹੁੰਦੀ ਆ ਅਕਸਰ। ਜੇ ਪੈਸੇ ਘਰ ਰਹਿੰਦੇ ਤਾਂ ਘਰ ਦੀ ਕੋਈ ਚੀਜ਼ ਬਣਨੀ ਸੀ। ਮੈਂ ਹਿੱਕ ਤੇ ਰੱਖ ਕੇ ਨਹੀਂ ਲੈ ਜਾਣੇ। ਹੁਣ ਇੱਕ ਪੁੱਤ ਤੇ ਚਲ ਗਿਆ ਵਾ, ਚੱਲ ਦੂਜੇ ਦੀ ਕੋਈ ਜਾਇਦਾਦ ਬਣਾ ਦਈਏ, ਕੱਲ ਨੂੰ ਇਹਨਾਂ ਦੇ ਕੰਮ ਆਊਗੀ।
ਤੁਸੀਂ ਹੌਸਲਾ ਤੇ ਕਰਦੇ, ਭਲਾ ਦਿੰਦੀ ਆ ਕਿ ਨਹੀਂ ਦਿੰਦੀ। ਤੈਨੂੰ ਤੇ ਇਹ ਵੀ ਦਵਾ ਦਵ ਬੈਗ ਭਰ ਲਾਂ।
ਤੇ ਹੈਗਾ ਸੀ।
ਹੈਗਾ ਤੇ ਫਿਰ ਭਰ ਲਏ ਆ।
ਇੱਥੇ ਤੇ 1000 2000 ਕਿਸੇ ਨੂੰ ਫੜਾ ਦਈਏ ਤੇ ਉਹਦੀ ਨੀਤ ਬਦਲ ਜਾਂਦੀ ਆ, ਤੇ ਇਹ ਤੇ ਫੇਰ ਲੱਖਾਂ ਨਾਲ ਸੀ, ਉਹਦੀ ਬਦਲਣੀ ਸੀ, ਮੈਨੂੰ ਪਤਾ ਸੀ।
ਉਹ ਰਮਨ, ਇਹ ਤੇ ਤੇਰੀ ਸੋਚਣੀ ਸੀ ਵੀ ਉਹਦੀ ਨੀਤ ਬਦਲ ਜਾਣੀ ਸੀ, ਉਹ ਤੇ ਇਦਾਂ ਦੀ ਗੱਲ ਹੀ ਕੋਈ ਨਹੀਂ ਸੀ।
ਅੱਛਾ, ਤੁਹਾਨੂੰ ਉਹਨੇ ਕਿਹਾ ਸੀ ਵੀ ਡੈਡੀ ਜੀ ਚਲੋ ਮੇਰੇ ਨਾਲ ਤੇ ਪੈਸੇ ਤੁਹਾਨੂੰ ਕਢਾ ਦਿੰਨੀ ਸਾਰੇ? ਕਿਹਾ ਸੀ?
ਉਹ ਰਮਨ, ਉਹ ਇੱਜ਼ਤ ਕਰਦੀ ਸੀ ਵਿਚਾਰੀ, ਪਰ ਤੁਸੀਂ ਬੋਲ ਬੋਲ ਕੇ ਨਾ ਮਾਂ ਪੁੱਤਾਂ ਨੇ, ਤੇ ਉਦਾਂ ਦੀ ਤੇਰੀ ਭੈਣ ਵਾ।
ਭੈਣ ਮੇਰੀ ਕੀ ਕਹਿਣ ਡਈ ਆ ਜੇ ਉਹ ਆ ਹੀ ਗਈ ਆ?
ਕਸੂਰ ਸਾਰਾ ਹੀ ਉਹਦਾ, ਤੇਰਾ ਘਰ ਉਹਨੇ ਉਜਾੜਿਆ ਈ, ਤੈਨੂੰ ਮੈਂ ਦੱਸਦਾ। ਕਰਦੀ ਸੀ ਫੋਨ ਤੇ ਚੁੱਕ ਚੁੱਕ।
ਦੁੱਖ ਸੁੱਖ ਵਿੱਚ ਨਾ ਭੈਣ ਭਰਾ ਹੀ ਸਾਥ ਦਿੰਦੇ ਹੁੰਦੇ ਆ। ਨਾਲੇ ਚੁੱਪ ਕਰੋ, ਅੰਦਰ ਵਾ, ਸੁਣਦੀ ਹੋਊਗੀ ਤੇ ਕੀ ਕਹੂਗੀ ਵੀ ਨਾਲੇ ਮੈਨੂੰ ਸੱਦ ਲਿਆ ਤੇ ਨਾਲੇ ਬੇਇੱਜ਼ਤੀ ਕਰਨ ਡਏ ਆ।
ਸੁਣ ਜੇ ਸੁਣਦਾ ਤੇ ਮੇਰਾ ਤੇ ਘਰ ਉਜਾੜ ਕੇ ਰੱਖਤਾ ਨਾ।
ਕਾਹਦਾ ਘਰ ਉਜਾੜਿਆ ਵਾ? ਉਹਨੇ ਇੱਥੇ ਰਹਿਣਾ ਹੀ ਨਹੀਂ।
ਰਹਿਣਾ ਨਹੀਂ।
ਉਹਨਾਂ ਨੇ ਨਾ ਪਹਿਲਾਂ ਹੀ ਭੈਣ ਭਰਾਵਾਂ ਨੇ ਸਕੀਮਾਂ ਲਾਈਆਂ ਸੀ। ਇਹ ਤੇ ਤੁਸੀਂ ਨਾ ਮਨਘੜਤ ਗੱਲਾਂ ਘੜੀ ਜਾਣ ਡਏ ਜੇ।
ਰਮਨ, ਤੂੰ ਉਹਦੀ ਸਿਆਸਤ ਨੂੰ ਜਾਣਦੀ ਨਹੀਂ ਆ। ਉਹ ਲੈਣ ਡਈ ਸੀ ਤੇਰੇ ਕੋਲ ਬਦਲਾ। ਉਹ ਕਹਿੰਦੀ ਸੀ ਨਾ ਰਿਸ਼ਤਾ ਮੈਂ ਕਰਾਉਣੀ ਆ ਜੋਬਨ ਨੂੰ, ਤੇ ਤੂੰ ਲਿਆ ਨਹੀਂ, ਉਹਨੇ ਉਹ ਬਦਲਾ ਲੈਣ ਡਈ ਹੁਣ ਉਹ।
ਉਹ ਨਹੀਂ ਨਹੀਂ, ਭੈਣ ਭਰਾ ਇੱਕ ਦੂਜੇ ਕੋਲ ਬਦਲਾ ਲੈਂਦੇ ਹੁੰਦੇ ਆ? ਕਿੱਦਾਂ ਦੀ ਸੋਚਾਂ ਸੋਚਣ ਡਏ ਜੇ ਤੁਸੀਂ? ਹਾਂ ਗੱਲ ਬਾਰ-ਬਾਰ ਨਾ ਕਰੋ।
ਤੂੰ ਭੋਲੀ ਰਹਿਣਾ ਵਾ ਸਾਰੀ ਉਮਰ, ਇਹ ਤੈਨੂੰ ਮੈਂ ਦੱਸਦਾ।
ਹੁਣ ਗਾੜੀ ਦਾ ਹੱਲ ਵੇਖੋ ਵੀ ਕੀ ਕਰਨਾ ਵਾ। ਹੁਣ ਏਦਾਂ ਲੜੀ ਜਾਣਾ ਵਾ ਆਪਸ ਵਿੱਚ ਹੀ?
ਹੱਲ ਇਹਦਾ ਕੋਈ ਨਹੀਂ ਹੁਣ ਤੇ, ਜਾਂ ਤਾਂ ਤੁਸੀਂ ਜਾਓ ਦੋਵੇਂ ਮਾਂ ਪੁੱਤ, ਹੱਥ ਪੈਰ ਜੋੜੋ ਉੱਥੇ ਜਾ ਕੇ, ਤੇ ਫੇਰ ਹੈ ਕੋਈ ਹੱਲ ਹੋ ਜੇ ਤੇ।
ਮੈਂ ਏਦਾਂ ਤੇ ਨਹੀਂ ਜੇ ਜਾਂਦੀ, ਮੈਂ ਤਾਂ ਫਿਰ ਚਾਰ ਬੰਦੇ ਨਾਲ ਲੈ ਕੇ ਜਾਊਂ, ਪੰਚਾਇਤ ਜਾਊ ਤੇ ਉਹਨਾਂ ਦੀ ਵੀ ਬੇਇੱਜ਼ਤੀ ਹੋਊ। ਨਾਲੇ ਦੱਸਾਂਗੇ ਵੀ ਇਹਨਾਂ ਦੀ ਕੁੜੀ ਜਿਹੜੀ ਨਾ ਪੈਸੇ ਉਡੀਕਦੀ ਰਹੀ ਬੈਠੀ, ਜਿੱਦਣ ਪੈਸੇ ਇਹਦੇ ਅਕਾਊਂਟ 'ਚ ਪੈ ਗਏ, ਓਦਣ ਆਂਹਦੀ ਵੀ ਤੁਸੀਂ ਕੌਣ ਤੇ ਮੈਂ ਕੌਣ।
ਇਹ ਗੱਲਾਂ ਤੇ ਰਮਨ ਤੂੰ ਕਹਿੰਦੀ ਆ, ਪਰ ਕਾਨੂੰਨ ਪਤਾ ਕੀ ਚੀਜ਼ ਵਾ? ਜਿਹੜਾ ਪੈਸਾ ਧੇਲਾ ਉਹਦੇ ਕੋਲ ਰਹਿਣਾ ਵਾ।
ਠੀਕ ਆ ਨਾ?
ਤੇ ਕੋਈ ਗੱਲ ਨਹੀਂ, ਫਿਰ ਇੱਕ ਕੰਮ ਕਰੋ, ਜਿਹੜੀ ਜ਼ਮੀਨ ਆ ਨਾ, ਚੁੱਪ ਕਰਕੇ ਦਲਜੀਤ ਦੇ ਨਾਂ ਲਾ ਦਿਓ। ਪੈਸੇ ਤਾਂ ਲੈ ਗਈ ਆ, ਜੇ ਜ਼ਮੀਨ ਚੋਂ ਵੀ ਹਿੱਸਾ ਲੈ ਗਈ ਤਾਂ ਸਾਡੇ ਕੋਲ ਕੀ ਬਚਣਾ ਵਾ? ਇਹ ਕੀ ਕਰੂਗਾ?
ਰਮਨ, ਮੈਂ ਐਡੀ ਛੇਤੀ ਦਲਜੀਤ ਦੇ ਨਾਂ ਪੈਲੀ ਨਹੀਂ ਲਾਉਣੀ, ਠੀਕ ਆ ਨਾ?
ਕਿਹੜੀ ਗੱਲੋਂ?
ਅਗਲੇ ਪੰਚਾਇਤ ਲੈ ਕੇ ਇੱਥੇ ਆ ਜਾਣਗੇ ਤੇ ਕੀ ਜਵਾਬ ਦੇਣਾ?
ਜਵਾਬ ਕੀ ਦੇਣਾ ਵਾ? ਉਹਨੇ ਏਦਾਂ ਤੇ ਨਹੀਂ ਰਹਿਣਾ, ਉਹਨੇ ਵਿਆਹ ਕਰਾ ਲੈਣਾ ਵਾ।
ਜੇ ਕਰਾਊਗੀ ਤੇ ਫਿਰ ਮੈਂ ਲਾ ਦੂੰਗਾ ਪੈਲੀ ਨਾਂ। ਪਹਿਲਾਂ ਵੇਖ ਤੇ ਸਹੀ ਵੀ ਬਣਦਾ ਕੀ ਆ।
ਤੁਸੀਂ ਤਾਂ ਉਹਦੇ ਬਾਰੇ ਸੋਚੀ ਜਾਣ ਡਏ ਜੇ। ਅਕਸਰ ਇਹ ਵੀ ਤੁਹਾਡਾ ਪੁੱਤ ਵਾ, ਇਹਦਾ ਤਾਂ ਘਰ ਕੁੱਲਾ ਵੀ ਬਣਾਉਣ ਵਾਲਾ ਵਾ, ਤੁਹਾਨੂੰ ਵੀ ਪਤਾ ਲੱਗਣ ਡਿਆ ਵਾ।
ਜੇ ਇਹ ਮੇਰਾ ਪੁੱਤ ਆ ਤੇ ਜੋਬਨ ਨਹੀਂ ਮੇਰਾ ਪੁੱਤ?
ਤੇ ਪੁੱਤ ਹੀ, ਮੈਂ ਕਹਿਣ ਡਈ ਨਹੀਂ ਪੁੱਤ। ਹੁਣ ਜਦੋਂ ਉਹਦਾ ਮਨ ਬਦਲ ਗਿਆ ਵੀ ਮੈਂ ਇੱਥੇ ਨਹੀਂ ਰਹਿਣਾ, ਤੇ ਫਿਰ ਕੀ ਕਰੋਗੇ ਤੁਸੀਂ? ਸਭ ਕੁਝ ਉਹਨੂੰ ਉੱਥੇ ਬੈਠੀ ਨੂੰ ਦੇ ਦੇਣਾ।
ਇਹ ਰਮਨ, ਤੂੰ ਵੀ ਕਹੀ ਜਾਨੀ ਆ ਕਿ ਉਹਦਾ ਮਨ ਬਦਲ ਗਿਆ ਵਾ, ਤੈਨੂੰ ਪਤਾ ਉਹਦਾ ਬਦਲ ਗਿਆ ਵਾ?
ਤੇ ਜੇ ਉਹਨੇ ਆਉਣਾ ਹੁੰਦਾ, ਕੱਲ ਤੁਹਾਡੀ ਇੱਜ਼ਤ ਰੱਖਦੀ ਵੀ ਮੈਨੂੰ ਡੈਡੀ ਲੈਣ ਆਇਆ ਤੇ ਮੈਂ ਨਾਲ ਚੱਲ ਜਾਂ, ਭਾਵੇਂ ਅਗਲੇ ਦਿਨ ਫੇਰ ਚੱਲ ਜਾਂਦੀ।
ਰਮਨ, ਉਹ ਮੈਨੂੰ ਕਹਿੰਦੇ ਸੀ ਵੀ ਮਾਸੜ ਜੀ, ਅਸੀਂ ਤੁਹਾਡੀ ਜ਼ਿੰਮੇਵਾਰੀ ਤੇ ਭੇਜ ਦਿੰਦੇ ਆ, ਤੁਸੀਂ ਚੁੱਕਦੇ ਜੇ ਜ਼ਿੰਮੇਵਾਰੀ? ਮੈਂ ਕਿਹਾ, ਭਰਾ, ਮੈਂ ਨਹੀਂ ਚੁੱਕਦਾ।
ਚੱਲ ਠੀਕ ਆ, ਤੁਸੀਂ ਤਾਂ ਗੱਲ ਉੱਥੇ ਕਰ ਹੀ ਆਏ। ਇਹਦਾ ਮਤਲਬ ਇਹ ਹੋਇਆ ਵੀ ਤੁਹਾਨੂੰ ਆਪਣੇ ਘਰਦਿਆਂ ਤੇ ਯਕੀਨ ਨਹੀਂਗਾ ਹੈਗਾ।
ਰਮਨ, ਕਿਹਨੂੰ ਨਹੀਂ ਯਕੀਨ ਹੈਗਾ? ਕਿਤੇ ਨਹੀਂ ਹੈਗਾ?
ਇਹਨਾਂ ਦੀ ਗੱਲ ਕਰਨ ਡਈ ਆ ਭੈਣ ਜੀ। ਕੱਲ ਗਏ ਸੀ ਤਾਂ ਉਹ ਕਹਿੰਦੇ ਸੀ ਵੀ ਤੁਹਾਡੀ ਜ਼ਿੰਮੇਵਾਰੀ ਤੇ ਭੇਜ ਦਿੰਨੇ ਜੋਤ ਨੂੰ।
ਅੱਛਾ।
ਇਹ ਆਂਦੇ ਵੀ ਮੈਂ ਜ਼ਿੰਮੇਵਾਰੀ ਨਹੀਂ ਚੁੱਕਦਾ। ਹੱਦ ਵਾਲੀ ਗੱਲ ਵਾ, ਇੰਨਾ ਚਿਰ ਇਹਨਾਂ ਦੇ ਨਾਲ ਕੱਢਿਆ ਤੇ ਇਹਨਾਂ ਨੂੰ ਮੇਰੇ ਤੇ ਯਕੀਨ ਹੀ ਨਹੀਂ ਹੈਗਾ।
ਸੋਨੂੰ, ਤੈਨੂੰ ਇਹ ਨਹੀਂ ਕਹਿਣਾ ਚਾਹੀਦਾ ਉੱਥੇ, ਤੈਨੂੰ ਆਪਣੇ ਟੱਬਰ ਦੀ ਗੱਲ ਕਰਨੀ ਚਾਹੀਦੀ ਸੀ।
ਭੈਣ ਜੀ, ਮੇਰੀ ਗੱਲ ਸੁਣੋ, ਮੈਂ ਘਰ ਹੈ ਨਹੀਂ ਸੀ ਤੇ ਤੁਸੀਂ ਮੇਰੇ ਪਿੱਛੋਂ ਇਹਨਾਂ ਨੇ ਉਹਦੇ ਹੱਥ ਪੈਰ ਬੱਧੇ ਸੀ। ਉਹਨਾਂ ਨੂੰ ਲੱਗ ਗਿਆ ਪਤਾ। ਜੇ ਮੈਂ ਲਿਆ ਕੇ ਇੱਥੇ ਫੇਰ ਵਾੜਤੀ, ਇਹਨਾਂ ਉਹ ਕੰਮ ਕੀਤਾ ਤੇ ਮੈਂ ਉੱਥੇ ਕੀ ਮੂੰਹ ਵਿਖਾਊਂਗਾ ਉਹਨਾਂ ਨੂੰ?
ਤੇ ਅਸੀਂ ਸ਼ਦਾਈ ਆ ਵੀ ਬਾਰ-ਬਾਰ ਇੱਕੋ ਹੀ ਕੰਮ ਕਰਨਾ ਵਾ? ਸਾਡਾ ਦਿਮਾਗ ਨਹੀਂ ਕੰਮ ਕਰਦਾ? ਤੁਹਾਨੂੰ ਮੈਂ ਕਿਹਾ ਸੀ ਵੀ ਹੁਣ ਏਦਾਂ ਨਹੀਂ ਹੁੰਦੀ, ਤੁਸੀਂ ਇੱਕ ਵਾਰ ਲੈ ਆਓ ਉਹਨੂੰ।
ਤੁਸੀਂ ਫਿਰ ਏਦਾਂ ਕਰੋ ਹਾਂ, ਨਾਲ ਲੈ ਹਾਂ ਆਪਣੀ ਭੈਣ ਨੂੰ ਤੇ ਨਾਲ ਦਲਜੀਤ ਨੂੰ ਲੈ ਤੇ ਜਾ ਕਰੀ ਜਾਓ ਤੇ ਸਹੀ।
ਤੇ ਕੋਈ ਗੱਲ ਨਹੀਂ, ਜਾਣਾ ਪਊ ਤੇ ਚੱਲ ਵੀ ਜਾਵਾਂਗੇ ਫਿਰ, ਖਹਿੜਾ ਉਹਦਾ ਮੈਂ ਵੀ ਨਹੀਂ ਛੱਡਦੀ।
ਤੇ ਜੇ ਅਸੀਂ ਚੱਲ ਗਏ ਨਾ, ਤੇ ਫਿਰ ਅਸੀਂ ਲੈ ਕੇ ਵੀ ਆ ਜਾਵਾਂਗੇ, ਲੈ ਕੇ ਹੀ ਆਉਣਾ, ਵੇਖੀਂ ਉੱਥੋਂ।
ਉਹ ਭੈਣ ਜੀ, ਇਹ ਤੇ ਤੁਹਾਡੀਆਂ ਆਪਣੀਆਂ ਗੱਲਾਂ ਵਾ, ਲੈ ਕੇ ਆਉਣਾ ਵਾ। ਉਹ ਮੈਨੂੰ ਤੇ ਡਰ ਲੱਗਣ ਡਿਆ ਵਾ ਕਿਤੇ ਤੁਹਾਡੇ ਤੇ ਨਾ ਕੇਸ ਕਰ ਦੇਣ, ਕਿਤੇ ਇਹ ਕੰਮ ਭੁੱਲ ਕੇ ਵੀ ਨਾ ਕਰ ਲਿਓ ਉੱਥੇ ਜਾਣ ਦਾ, ਤੁਹਾਨੂੰ ਮੈਂ ਦੱਸਦਾ।
ਉਹ ਗੱਲਬਾਤ ਹੀ ਇਸ ਢੰਗ ਨਾਲ ਕਰਨੀ ਆ, ਕੇਸ ਕੋਈ ਕਰਨਾ ਹੀ ਨਹੀਂ ਉਹਨਾਂ ਨੇ। ਤੂੰ ਵੇਖੀਂ।
ਕੇਸ? ਤੁਸੀਂ ਜਾਓ ਸਹੀ ਭੈਣ ਜੀ, ਜੇ ਨਾ ਤੁਸੀਂ ਥਾਣੇ ਹੋ ਗਈਆਂ ਨਾ ਦੋਵੇਂ ਭੈਣਾਂ, ਤੇ ਗੱਲ ਕਰਿਓ ਮੇਰੇ ਨਾਲ।
ਚੱਲ ਜਾਣ ਦੋ ਇਹਨਾਂ ਗੱਲਾਂ ਨੂੰ, ਕੋਈ ਚਾਹ ਪਾਣੀ ਪੀਣਾ ਤਾਂ ਦੱਸੋ, ਮੈਂ ਕੁੜੀ ਨੂੰ ਆਵਾਜ਼ ਦੇਵਾਂ।
ਮੈਂ ਤਾਂ ਬਾਹਰੋਂ ਆਇਆ, ਚਾਹ ਪਾਣੀ ਤੂੰ ਮੈਨੂੰ ਪੁੱਛਣਾ, ਤੂੰ ਤੇ ਹੋਰ ਡੈ ਪਈ ਆਣ ਕੇ ਆਉਂਦਿਆਂ ਹੀ।
ਮੈਂ ਡਈ ਆ, ਤੁਸੀਂ ਡਏ ਜੇ ਅੱਗ ਬਾਲ
ਚੱਲ ਤੁਸੀਂ ਨਾ ਦੋਵੇਂ ਜਣੇ ਨਾ ਲੜੋ, ਤੁਸੀਂ ਆਪਣੇ ਘਰ ਲੜਾਈ ਪਾ ਕੇ ਬਹਿ ਗਏ ਜੇ। ਜੇ ਤੁਸੀਂ ਇੱਕ ਸਹਿਮਤੀ ਦੇ ਨਾਲ ਜਾ ਕੇ ਉਹਨਾਂ ਨਾਲ ਗੱਲ ਕਰਨੀ ਹੋਵੇ ਤੇ ਫਿਰ ਕੀ ਕਰੋ?
ਭੈਣ ਜੀ, ਸਹਿਮਤੀ ਤਾਂ ਉਦਣ ਹੀ ਹੋ ਜਾਣੀ ਸੀ ਜਿੱਦਣ ਉਹ ਆਏ ਸੀ। ਉਦਣ ਵੀ ਇਹਨਾਂ ਦਾ ਹੀ ਕਸੂਰ ਹੋਇਆ, ਇਹਨਾਂ ਨੂੰ ਤਾਂ ਆਪਣੇ ਟੱਬਰ ਤੇ ਯਕੀਨ ਨਹੀਂਗਾ ਹੈਗਾ।
ਤੇ ਪਰ ਉਹ ਮੰਨਦਾ ਥੋੜੀ ਹੈ। ਘਰ ਤੇ ਇਹਦੇ ਬਾਰੇ ਸੋਚਣ ਡਏ ਹਾਂ।
ਲਵਲੀ ਉੱਚੀ ਉੱਚੀ।
ਬੋਲਦਾ ਸੀ ਨਾ ਤੇ ਮੈਂ ਠੰਡ ਪਾ ਵੀ ਦੇਣੀ ਸੀ ਜੇ ਤੁਸੀਂ ਨਾ ਘਰ ਹੁੰਦੇ ਤੇ।
ਤੇ ਜਾਂ ਤੇ ਫੜ ਕੇ ਅੰਦਰ ਦਿੰਦੇ ਤੁਸੀਂ, ਮੈਨੂੰ ਵੀ ਪਤਾ ਹੁੰਦਾ।
ਉਹ ਨਹੀਂ, ਜਿਹੜਾ ਕੰਮ ਪਿਆਰ ਨਾਲ ਹੋ ਜਾਣਾ ਨਾ, ਜ਼ਰੂਰ ਗੁੱਸੇ ਨਾਲ ਕਰਨਾ ਹੈ? ਸਮਝਾ ਲੈਣਾ ਸੀ ਅਸੀਂ ਉਹਨੂੰ ਆਪਣੇ ਢੰਗ ਨਾਲ।
ਤੁਸੀਂ ਨਾ ਇੱਕ ਵਾਰੀ ਫੋਨ ਤੇ ਕਰੋ, ਭਲਾ ਆਉਂਦੀ ਆ, ਕਹੇ ਵੀ ਅਸੀਂ ਤੈਨੂੰ ਲੈਣ ਆਉਣਾ ਜੋਤ, ਆ ਜਾਏਗੀ ਸਾਡੇ ਨਾਲ?
ਚੱਲ ਕੋਈ ਗੱਲ ਨਹੀਂ ਰਮਨ, ਜੇ ਇਹ ਗੱਲ ਆ ਨਾ ਤਾਂ ਅਸੀਂ ਆਪੇ ਜਾ ਕੇ ਲੈ ਆਉਂਦੇ ਆ।
ਚਲੋ ਵੇਖਨੇ ਆ ਭੈਣ ਜੀ ਕੀ ਬਣਦਾ ਗਾੜੀ।
ਰਮਨ, ਬਣਨਾ ਕੀ ਆ, ਇੰਨਾ ਸ਼ੁਕਰ ਕਰੋ ਵੀ ਤੁਹਾਡੇ ਤੇ ਕੋਈ ਐਕਸ਼ਨ ਨਹੀਂ ਲਿਆ। ਤੇ ਨਾਲੇ ਮੈਂ ਅਜੇ ਹੋ ਕੇ ਆਇਆ ਵਾਂ, ਦੋ ਚਾਰ ਦਿਨ ਵੇਖੋ ਤੇ ਸਹੀ ਵੀ ਉਧਰੋਂ ਕੋਈ ਸੁਨਾਹ ਜਾਂ ਫੋਨ ਫਾਨ ਆਉਂਦਾ ਵਾ।
ਚਲੋ ਕੋਈ ਗੱਲ ਨਹੀਂ।
ਆਹ, ਚੱਲ ਮੈਂ ਵੀ ਵੇਖਾਂ ਬਾਹਰ ਕੋਈ ਕੰਮ।
ਠੀਕ ਆ।
ਚੱਲ ਰਮਨ, ਵੈਸੇ ਇਹ ਗੱਲ ਤੇਰੀ ਠੀਕ ਆ, ਦੋ ਚਾਰ ਦਿਨ ਨਾ ਉਡੀਕ ਹੀ ਲੈਂਦੇ ਆ।
ਹਾਂਜੀ, ਲੱਗਦਾ ਤੇ ਮੈਨੂੰ ਵੀ ਆ ਵੀ ਉਹਨਾਂ ਨੇ ਕੁੜੀ ਨੂੰ ਭੇਜ ਹੀ ਦੇਣਾ ਵਾ, ਜਿਹੜਾ ਇਹਨਾਂ ਨੂੰ ਕਿਹਾ ਵਾ ਵੀ ਤੁਸੀਂ ਜ਼ਿੰਮੇਵਾਰੀ ਚੁੱਕਦੇ ਜੇ, ਕੀ ਪਤਾ ਅਗਲਿਆਂ ਦੀ ਸਲਾਹ ਬਦਲ ਹੀ ਜਾਵੇ। ਕੋਈ ਗੱਲ ਨਹੀਂ, ਚਾਰ ਦਿਨ ਠਹਿਰ ਜਾਂਦੇ ਆ, ਆਖਰਾ ਚੱਲੀ ਆ, ਨਾ ਹੋਊ ਤੇ ਇਹਨਾਂ ਕੋਈ ਫੋਨ ਕਰਾਉਂਗੀ ਵੀ ਕੋਈ ਗੱਲ ਨਹੀਂ, ਮੈਂ ਜ਼ਿੰਮੇਵਾਰੀ ਚੁੱਕ ਲੈਣਾ ਵਾ ਤੇ ਤੁਸੀਂ ਕੁੜੀ ਨੂੰ ਭੇਜ ਦਿਓ।
ਸਹੀ ਗੱਲ ਹੈ ਰਮਨ ਤੇਰੀ, ਇਦਾਂ ਹੀ ਕਰਦੇ ਆ, ਥੋੜੇ ਦਿਨ ਵੇਟ ਕਰ ਲੈਂਦੇ ਆ ਤੇ ਬਾਕੀ ਜੇ ਕੋਈ ਐਕਸ਼ਨ ਲੈਣਾ ਪਿਆ ਨਾ ਤਾਂ ਫੇਰ ਹੀ ਲਵਾਂਗੇ।
ਕਿਉਂਕਿ ਇਹਨਾਂ ਤੇ ਉਹਨਾਂ ਨੂੰ ਯਕੀਨ ਵਾ।
ਹੂੰ ਹੂੰ
ਤਾਂ ਆਪਾਂ ਇਹਨਾਂ ਤੇ ਦਬਾਅ ਪਾਉਂਦੇ ਆ ਵੀ ਤੁਸੀਂ ਕਹੋ ਉਹਨਾਂ ਨੂੰ।
ਕੋਈ ਗੱਲ ਨਹੀਂ, ਜੇ ਲੋੜ ਪਊਗੀ ਨਾ ਤੇ ਮੈਂ ਵੀ ਤੇਰੇ ਭਾਈ ਨੂੰ ਫੋਨ ਕਰ ਦੂੰਗੀ, ਚੱਲ ਜਾਣਗੇ ਨਾਲ ਉਹ ਵੀ।
ਆ ਮੈਂ ਨਹੀਂ ਜਾਣਾ ਭੈਣ ਜੀ ਉੱਥੇ, ਕਿਉਂਕਿ ਮੇਰੇ ਗਿਆ ਨਾ ਉਹਨਾਂ ਭੂਵੇ ਚੜਨਾ ਵਾ ਵੀ ਇਹ ਥੱਲੇ ਲੱਗ ਕੇ ਆਈ ਆ, ਤੇ ਮੈਂ ਨਹੀਂ ਜੇ ਜਾਣਾ।
ਇਹਨਾਂ ਨੇ ਨਾ ਅਸਲ ਵਿੱਚ ਸਾਂਭ ਲੈਣਾ ਮਾਮਲਾ, ਕੋਈ ਗੱਲ ਨਹੀਂ, ਤੂੰ ਥੋੜਾ ਜਿਹਾ ਹੌਸਲਾ ਰੱਖ।
ਪਤਾ ਨਹੀਂ ਇੱਥੇ ਖਲੋਤੇ ਕੀ ਸੋਚਣ ਡੇ ਆ, ਕਰਦੀ ਆ ਗੱਲ ਜਾ ਕੇ। ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਕੀ ਵੇਖਣ ਡੇ ਇੱਧਰ?
ਕੁਝ ਨਹੀਂ, ਉਹੀ ਸੋਚਣ ਡਿਆ ਵਾਂ ਘਰ 'ਚ ਬਣ ਕੀ ਗਿਆ ਵਾ।
ਚਲੋ ਜੋ ਬਣਨਾ ਸੀ ਉਹ ਤਾਂ ਬਣ ਹੀ ਗਿਆ ਹੁਣ। ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਉਹਨੇ ਇੱਕ ਨਾ ਇੱਕ ਦਿਨ ਦੱਸਣਾ ਸੀ।
ਪਤਾ ਤਾਂ ਲੱਗਣਾ ਹੀ ਕਿਸੇ ਨਾ ਕਿਸੇ ਦਿਨ।
ਤੇ ਗਲਤੀ ਸਾਡੇ ਕੋਲ ਵੀ ਹੋਈ ਆ।
ਉਹ ਗਲਤੀ ਮੇਰੇ ਕੋਲ ਮੰਮੀ ਕੋ ਹੋ ਗਈ ਆ। ਅਸੀਂ ਉੱਥੇ ਗੱਲ ਕਰਨ ਡੇ ਆਪਾਂ।
ਤੁਸੀਂ ਵੀ ਜਾਣ ਬੁੱਝ ਕੇ ਉੱਥੇ ਡਹਿ ਪਏ ਗੱਲਾਂ ਕਰਨ, ਤੁਹਾਨੂੰ ਪਤਾ ਤੇ ਹੈਗਾ ਵੀ।
ਅੱਗੇ ਪਿੱਛੇ ਮੰਮੀ ਇੱਧਰ ਲੈ ਆਉਂਦੀ ਰਹੀ ਮੈਨੂੰ ਹਵੇਲੀ, ਉਦੋਂ ਪਤਾ ਨਹੀਂ ਕੀ ਹੋ ਗਿਆ, ਉੱਥੇ ਗੱਲਾਂ ਕਰਨ ਡਿਆ ਪਈ।
ਕੋਈ ਬਹਾਨਾ ਬਣਨਾ ਸੀ, ਉਹ ਬਣ ਗਿਆ। ਤੇ ਮੇਰੀ ਗੱਲ ਸੁਣੋ, ਪੈਸੇ ਤੇ ਉਹ ਲੈ ਗਈ ਆ ਤੇ ਉਹਨੇ ਪੈਲੀ ਦਾ ਹਿੱਸਾ ਵੀ ਲੈਣ ਆਉਣਾ ਵਾ।
ਪੈਲੀ ਦਾ ਹਿੱਸਾ ਕਿੱਦਾਂ ਲੈਣ ਆ ਜੂਗੀ ਉਹ?
ਜਦੋਂ ਪੈਸੇ ਲੈ ਕੇ ਜਾ ਸਕਦੀ ਹੈ ਤੇ ਪੈਲੀ ਦਾ ਹਿੱਸਾ ਵੀ ਤਾਂ ਬਣਦਾ ਹੀ ਉਹਦਾ।
ਸੰਦੀਪ, ਇਹ ਗੱਲ ਭੁੱਲ ਜਾ ਤੂੰ ਕਿ ਉਹ ਪੈਲੀ ਦਾ ਹਿੱਸਾ ਲੈ ਜੂਗੀ। ਜਿਹੜਾ ਪੈਲੀ ਵਾਹੁਣਾ ਹੋਊਗਾ ਨਾ, ਮੈਂ ਡਾਂਗ ਨਾ ਖੜਕਾਊਂ ਇੱਥੇ।
ਕੁਝ ਨਹੀਂ ਕਰ ਸਕਦੇ ਤੁਸੀਂ।
ਕਰ ਕਿਉਂ ਨਹੀਂ ਸਕਦੇ? ਆਪਾਂ ਸਭ ਕੁਝ ਕਰਾਂਗੇ। ਇੱਕ ਗੱਲ ਵਾ ਬਸ, ਉਹਦਾ ਨਾ ਕਿਤੇ ਵਿਆਹ ਹੋ ਜੇ, ਫਿਰ ਨਹੀਂ ਮੈਂ ਕੋਈ ਵੀ ਜਾਣ ਦਿੰਦਾ ਇੱਥੋਂ।
ਤੇ ਵਿਆਹ ਉਹਨੇ ਕਰਾਉਣਾ ਨਹੀਂ ਆ, ਉਹ ਚਲਾਕ ਬੜੀ ਆ।
ਵਿਆਹ ਕਰਾਉਣਾ ਹੀ ਪੈਣਾ ਸੰਦੀਪ, ਐਡੀ ਲੰਮੀ ਉਮਰ ਵਾ, ਕਿੱਦਾਂ ਕੱਢੂਗੀ?
ਕੱਲ ਨੂੰ ਉਹਦੇ ਨਿਆਣਾ ਹੋ ਗਿਆ, ਮੰਨ ਲਓ ਮੁੰਡਾ ਹੀ ਹੋ ਗਿਆ, ਤੇ ਉਹਨੇ ਹਿੱਸਾ ਲੈਣਾ ਆ ਜਾਣਾ ਉਹਨੇ। ਉਹਦਾ ਭਰਾ ਹੀ ਬੜਾ ਚਲਾਕ ਵਾ।
ਸੰਦੀਪ, ਟੈਨਸ਼ਨ ਤੇ ਹੈਗੀ ਆ, ਬਸ ਹੁਣ ਕਰੀਏ ਕੀ? ਡੈਡੀ ਨੂੰ ਕਹਿ ਦਿੱਤਾ ਮੈਂ ਕਿ ਪੈਲੀ ਮੇਰੇ ਨਾਂ ਕਰਾ ਦੇ।
ਇਹ ਸਾਰਾ ਕੁਝ ਹੁਣ ਤੁਸੀਂ ਕਰ ਸਕਦੇ ਆ, ਘਰ 'ਚ ਤੇ ਤੁਸੀਂ ਆ।
ਉਹ ਡੈਡੀ ਨੂੰ ਮੈਂ ਕਹਿਣ ਡਿਆ ਵਾਂ ਕਿ ਪੈਲੀ ਮੇਰੇ ਨਾਂ ਕਰਾ ਦੇ, ਉਹ ਕਿੱਥੇ ਮੰਨਣ ਡੇ ਆ?
ਡੈਡੀ ਨੇ ਨਹੀਂ ਮੰਨਣਾ ਹੈਗਾ ਪੈਲੀ ਵੱਲੋਂ, ਤੁਹਾਨੂੰ ਤੇ ਪਤਾ ਵਾ ਉਹਨਾਂ ਦਾ ਹੀ ਸਾਥ ਦੇਣ ਡੇ ਆ।
ਮੇਰੀ ਸੁਣੋ ਗੱਲ, ਸਾਰੇ ਜਣੇ ਨਾ, ਪਹਿਲੀ ਗੱਲ ਨਾ ਮਾਸੀ ਨੂੰ ਘਰੋਂ ਕੱਢੋ, ਸਭ ਕੋਈ ਕੰਮ ਖਰਾਬ ਕਰਨ ਡਈ ਆ। ਸਾਰੇ ਜਣੇ ਰਲ ਕੇ ਨਾ ਡੈਡੀ ਦੇ ਪਿੱਛੇ ਪਈਏ ਕਿ ਪੈਲੀ ਸਾਡੇ ਨਾਂ ਕਰਾ।
ਡੈਡੀ ਵੀ ਇਹੋ ਬਾਰ-ਬਾਰ ਕਹੀ ਜਾਂਦੇ ਆ, ਉਹਨੂੰ ਬਿਠਾਇਆ ਵਾ, ਉਹਨੂੰ ਹੁਣ ਕਿੱਦਾਂ ਕੱਢ ਦਈਏ? ਉਹਨੇ ਕਹਿਣਾ ਪਹਿਲਾਂ ਮੈਨੂੰ ਕਹਿੰਦੇ ਸੀ ਕਿ ਮੇਰਾ ਸਾਥ ਦਿਓ, ਹੁਣ ਮੈਨੂੰ ਘਰੋਂ ਕੱਢਣ ਡੇ ਆ।
ਮੰਮੀ ਨੂੰ ਕਹਿਣਾ ਪੈਣਾ। ਸਾਹ ਸਵਾਹ ਦੇਣਾ ਵਾ, ਘਰ ਤਾਂ ਸਾਰਾ ਖਰਾਬ ਹੋ ਗਿਆ ਵਾ। ਜੇ ਕਿ ਤਰੀਕੇ ਨਾਲ ਚੱਲਦੇ ਨਾ, ਪੈਸੇ ਵੀ ਸਾਡੇ ਹੱਥ ਆਏ ਨਹੀਂ।
ਮੰਮੀ ਨੇ ਵੀ ਨਾ ਜ਼ਿਆਦਾ ਕਾਹਲੀ ਕਰ ਲਈ ਆ, ਹੌਸਲੇ ਨਾਲ ਕਰ ਲੈਂਦੇ।
ਗੱਲ ਤੇ ਸਾਰੀ ਉੱਥੇ ਖਰਾਬ ਹੋ ਗਈ ਜਿਹੜਾ ਉਹਨੇ ਸੁਣ ਲਿਆ ਵਾ। ਉਹ ਕੰਮ ਕਿਤੇ ਨਾ ਨਾ ਹੁੰਦਾ ਤੇ ਉਹਨੇ ਜਦੋਂ ਪੈਲੀ ਲੈਣੀ ਸੀ, ਉਹ ਮੇਰੇ ਨਾਲ ਹੋਣੀ।
ਇੱਕ ਗਲਤੀ ਅਸੀਂ ਤਾਂ ਕਰ ਲਈ, ਬੰਨ੍ਹ ਲਿਆ ਉਹਨੂੰ। ਦੱਸਣਾ ਤੇ ਉਹਨੇ ਤਾਂ ਵੀ ਸੀ।
ਆਹੋ ਜੀ ਗੱਲ ਹੋਈ ਗਈ, ਉਹਨੇ ਸੁਣ ਹੀ ਲਿਆ ਸੀ, ਅਸੀਂ ਵੀ ਚੁੱਪ ਰਹਿ ਜਾਂਦੇ ਕਿਤੇ।
ਜੇ ਉਹਨੂੰ ਨਾ ਨਾ ਬੰਨ੍ਹਦੇ, ਫਿਰ ਤੇ ਆਪਾਂ ਬਹਾਨਾ ਲਾ ਸਕਦੇ ਸੀ ਕਿ ਇਹ ਝੂਠ ਬੋਲਣ ਡਈ ਆ।
ਉਹ ਚੱਲ ਸੰਦੀਪ, ਕੰਮ ਤੇ ਸਾਰਾ ਵਿਗੜ ਗਿਆ ਵਾ। ਹੁਣ ਡੈਡੀ ਨੂੰ ਬੁਲਾਈਏ, ਡੈਡੀ ਨੂੰ ਕਹੀਏ ਕਿ ਪੈਲੀ ਮੇਰੇ ਨਾਲ ਕਰ ਦੇ ਕਿਸੇ ਤਰੀਕੇ ਨਾਲ।
ਤੁਸੀਂ ਡੈਡੀ ਨੂੰ ਸਮਝਾਓ, ਜੇ ਤੇ ਮੰਨਦੇ ਆ ਤੇ।
ਡੈਡੀ ਨੂੰ ਭੇਜ ਹਾਂ।
ਕੋਈ ਗੱਲ ਨਹੀਂ, ਮੈਂ ਭੇਜਦੀ ਆ ਡੈਡੀ ਨੂੰ।
ਘਰੇ ਹੀ ਆ ਡੈਡੀ?
ਹਾਂਜੀ, ਘਰੇ ਹੀ ਆ।
ਭੇਜੀ ਮਾੜਾ ਮੇਰੇ ਵੱਲ।
ਠੀਕ ਆ।
ਇੱਕ ਡੈਡੀ ਕਿਤੇ ਮੇਰੀ ਗੱਲਾਂ 'ਚ ਆ ਗਏ ਨਾ, ਤੇ ਵੀ ਪੈਲੀ ਮੇਰੇ ਨਾਲ ਹੋ ਗਈ ਨਾ, ਫੇਰ ਕੁਝ ਨਹੀਂ ਕਰ ਸਕਦੀ ਉਹ। ਕੋਈ ਗੱਲ ਨਹੀਂ, ਡੈਡੀ ਨੂੰ ਸਮਝਾਉਣਾ ਮੈਂ।
ਦਲਜੀਤ ਬੁਲਾਉਣ ਡਿਆ ਸੀ ਮੈਨੂੰ, ਸੰਦੀਪ ਕਹਿਣ ਡਈ।
ਹਾਂਜੀ ਡੈਡੀ ਜੀ, ਕੀ ਕਰਨ ਡੇ?
ਮੈਂ ਤੇਰੀ ਮੰਮੀ ਲਾਗੇ ਬੈਠਾ।
ਅੱਛਾ ਅੱਛਾ, ਤੇ ਮੈਂ ਗੱਲ ਕਰਨੀ ਤੁਹਾਡੇ ਨਾਲ।
ਹਾਂਜੀ, ਦੱਸੋ।
ਮੈਂ ਸੋਚਣ ਡਿਆ ਸੀ ਕਿ ਪੈਸੇ ਤੇ ਉਹ ਲੈ ਗਈ ਆ।
ਅੱਛਾ।
ਮਤਲਬ ਚਲ ਗਈ ਉੱਥੇ, ਹਨਾ?
ਜੋਤ?
ਹਾਂਜੀ।
ਹਾਂ।
ਮੰਨ ਲਓ ਜੇ ਕੱਲ ਨੂੰ ਪੈਲੀ ਵੀ ਲੈ ਗਈ ਤੇ ਫਿਰ ਕੀ ਕਰਾਂਗੇ?
ਪੁੱਤ, ਪੈਲੀ ਤੇ ਉਹਨੇ ਆਪਣਾ ਹਿੱਸਾ ਖੜਨਾ ਹੀ ਖੜਨਾ ਵਾ, ਜੋ ਉਹਦਾ ਬਣਦਾ।
ਡੈਡੀ ਜੀ, ਕਿਸੇ ਤਰੀਕੇ ਨਾਲ ਇਦਾਂ ਨਹੀਂ ਹੋ ਸਕਦਾ ਕਿ ਪੈਲੀ ਮੇਰੇ ਨਾਲ ਕਰਾ ਦਿਓ ਤੁਸੀਂ?
ਮੇਰੀ ਗੱਲ ਸੁਣ ਪੁੱਤ, 420 ਚ ਫਸ ਜਾਣਾ ਇਹ ਕੰਮ ਕਰਤਾ ਤੇ।
ਕਿੱਦਾਂ ਡੈਡੀ ਜੀ?
ਜਿੰਨਾ ਚਿਰ ਜੋਤ ਪੁੱਤ ਕਿਤੇ ਵਿਆਹ ਨਹੀਂ ਨਾ ਕਰਾਉਂਦੀ, ਓਨਾ ਚਿਰ ਕੋਈ ਹੱਲ ਨਹੀਂ ਇਹਦਾ।
ਹਾਂਜੀ।
ਤੇ ਜਾਂ ਜੋਬਨ ਦੇ ਮਰਨ ਤੋਂ ਪਹਿਲੋਂ ਹੈ ਸੀ, ਤੇਰੇ ਨਾਮ ਮੈਂ ਕਰ ਦਿੰਦਾ, ਹੈ ਮੈਂ ਤੇਰੇ ਵੱਲ ਹੀ ਆ, ਪਰ ਕਾਨੂੰਨ ਦੇ ਹਿਸਾਬ ਨਾਲ ਅਸੀਂ ਇਹ ਕੰਮ ਗਲਤ ਕਰਤਾ ਤੇ ਅਸੀਂ ਫਸ ਜਾਣਾ ਹੀ।
ਮਤਲਬ ਗੱਲ ਇਹ ਹੈ ਵੀ ਉਹ ਕਿਤੇ ਵਿਆਹ ਕਰਾ ਲੇ।
ਹਾਂ।
ਹਨਾ?
ਤੇ ਫੇਰ ਹੈ ਤੇਰੇ ਹੱਕ 'ਚ ਵਾਂ ਮੈਂ, ਤੇ ਪੈਲੀ ਤੈਨੂੰ ਮੈਂ ਲਿਖ ਦੂੰਗਾ। ਤੇ ਕਾਨੂੰਨ ਕਹਿੰਦਾ ਵੀ ਜਿੰਨਾ ਚਿਰ ਉਹ ਕਿਸੇ ਪਾਸੇ ਲੱਗਦੀ ਨਹੀਂ, ਓਨਾ ਚਿਰ ਨਹੀਂ।
ਡੈਡੀ, ਮੇਰੀ ਸੁਣੋ ਗੱਲ, ਚਾਰ ਸਾਡੇ ਕੋਲ ਕਿੱਲੇ ਆ, ਜੇ 2 ਕਿੱਲੇ ਉਹ ਲੈ ਗਈ, ਸਾਡੇ ਕੋਲ ਰਹਿਣਾ ਕੀ ਆ? 2 ਕਿੱਲੇ ਕਰਾਂਗੇ ਕੀ ਆਪਾਂ, ਦੱਸੋ?
ਉਹ ਕਰਨਾ ਪੁੱਤ ਕੀ ਆ, ਜਾਂ ਤੇ ਫਿਰ ਤੂੰ ਇਦਾਂ ਕਰ ਵੀ ਲਵਲੀ ਨਾਲ ਗੱਲਬਾਤ ਕਰ, ਉਹਨੂੰ ਆਪਣੇ ਹੱਥਾਂ 'ਚ ਕਰ।
ਡੈਡੀ ਜੀ, ਉਹਨੇ ਕਿੱਥੋਂ ਮੰਨਣਾ ਵਾ? ਜਿਹਨੂੰ 2 ਕਿੱਲੇ ਵੀ ਜਾਣੇ ਆ ਤੇ 40 ਲੱਖ ਰੁਪਈਆ ਜਾਣਾ ਵਾ, ਉਹਨੇ ਮੰਨਣਾ ਵਾ?
ਤੇ ਜੇ ਉਹਨੇ ਨਹੀਂ ਮੰਨਣਾ ਤੇ ਫਿਰ ਕੰਮ ਇਹ ਵੀ ਨਹੀਂ ਪੁੱਤ ਹੱਲ ਹੋਣਾ।
ਕਿਤੇ ਗੱਲ ਕਰਕੇ ਵੇਖੋ ਪਟਵਾਰੀ ਨਾਲ ਵੀ ਇਦਾਂ ਹੋ ਸਕਦਾ ਵਾ।
ਪੁੱਤ ਨਹੀਂ ਹੋਣਾ, ਮੈਨੂੰ ਪਤਾ ਵਾ ਨਾ। ਗਲਤ ਗੱਲ ਮੇਰੇ ਕੋਲ ਨਾ ਕਰਾ।
ਇਹ ਆ ਵੀ 2 ਕਿੱਲੇ ਵੀ ਲੈ ਗਈ ਆ, 40 ਲੱਖ ਰੁਪਈਆ ਵੀ ਲੈ ਗਈ ਆ, 60-70 ਲੱਖ ਦੀ ਪੈਲੀ ਆ।
ਉਹ ਪੁੱਤ ਉਹਦਾ ਕਸੂਰ ਨਹੀਂ ਆ, ਇਹ ਕਸੂਰ ਤੇਰਾ ਤੇ ਤੇਰੀ ਮਾਂ ਦਾ ਵਾ।
ਉਹ ਡੈਡੀ, ਮੰਮੀ ਮੇਰੇ ਨਾਲ ਗੱਲ ਕਰਨ ਡੇ ਸੀ, ਮੈਨੂੰ ਥੋੜੀ ਪਤਾ ਉਹਨੇ ਉੱਤੇ ਆ ਜਾਣਾ ਵਾ। ਇਹ ਗੱਲ ਦਾ ਤਾਂ ਪਤਾ ਹੀ ਨਹੀਂ ਸੀ ਸਾਨੂੰ ਕਿ ਉਹਨੇ ਸੁਣ ਲੈਣਾ ਵਾ।
ਤੇ ਬਸ ਫਿਰ ਤੁਸੀਂ ਜੋ ਘਰ ਡੇ ਸੀ ਗੱਲਾਂ ਕਰਨ, ਬਾਹਰ ਹੈ ਨਹੀਂ ਸੀ, ਹਵੇਲੀ ਆਉਂਦੇ, ਬਾਹਰ ਬੰਬੀ ਤੇ ਗੱਲਬਾਤ ਕਰ ਲੈਂਦੇ ਕੋਈ।
ਡੈਡੀ, ਗਲਤੀ ਤਾਂ ਹੁਣ ਹੋ ਗਈ ਆ, ਹੁਣ ਕਰੀਏ ਕੀ, ਪਛਤਾਈਏ?
ਤੇ ਪਛਤਾਉਣਾ ਹੀ ਪੈਣਾ ਪੁੱਤ। ਉਹਨੇ 2 ਕਿੱਲੇ ਵੀ ਲੈ ਜਾਣੇ ਤੇ ਪੈਸੇ ਵੀ ਨਹੀਂ ਦੇਣੇ ਤੁਹਾਨੂੰ।
ਤੁਸੀਂ ਤਾਂ ਬਹਿ ਗਏ ਨਾ ਹੱਥ ਤੇ ਹੱਥ ਰੱਖ ਕੇ।
ਮੇਰੀ ਗੱਲ ਸੁਣ ਲਾ, ਮੇਰੀ ਸਲਾਹ ਲਏਂਗਾ ਨਾ, ਤੇ ਚੰਗਾ ਰਹਿ ਜਾਏਗਾ।
ਹਾਂਜੀ। ਹਾਂਜੀ, ਦੱਸੋ।
ਉਹ ਤਾਂ ਕਿਸੇ ਦੀ ਚੁੱਕਣਾ ਦੇ ਵਿੱਚ ਆਣ ਕੇ ਕਿਤੇ ਕੇਸ ਕਾਸ ਨਾ ਕਰ ਬਈਂ, ਇਹ ਤੈਨੂੰ ਮੈਂ ਦੱਸਦਾ।
ਨਹੀਂ ਡੈਡੀ, ਮੈਂ ਤੁਹਾਡੀ ਸਲਾਹ ਨਾਲ ਚੱਲਾਂ, ਦੱਸੋ ਤੁਸੀਂ।
ਮੇਰੀ ਸਲਾਹ ਲਏਂਗਾ ਤੇ ਫਿਰ ਇਦਾਂ ਕਰ, ਲਵਲੀ ਨਾਲ ਗੱਲਬਾਤ ਕਰ ਲਾ, ਜੇ ਤੇ ਤੇਰੀ ਰੇਂਜ 'ਚ ਆਉਂਦਾ, ਤੇ ਉਹ ਕਹਿ ਕੇ ਜੋਤ ਨੂੰ ਤੇ ਤੇਰੇ ਨਾਂ ਪੈਲੀ ਕਰਾ ਸਕਦਾ।
ਹਾਂਜੀ।
ਨਹੀਂ ਤੇ ਕੋਈ ਹੱਲ ਨਹੀਂ ਆ ਦੁਨੀਆ ਦਾ।
ਚਲੋ ਕੋਈ ਗੱਲ ਨਹੀਂ, ਵੇਖਨੇ ਕਿਸੇ ਤਰੀਕੇ ਨਾਲ।
ਠੀਕ ਆ ਨਾ?
ਲਵਲੀ ਨੂੰ ਫੋਨ ਕਰਦਾ ਵਾਂ।
ਤੇ ਜਨਾਨੀਆਂ ਪਿੱਛੇ ਨਾ ਲੱਗੀਂ ਵੀ ਅਸੀਂ ਐਉਂ ਕਰ ਦਾਂਗੇ, ਐਉਂ ਕਰ ਦਾਂਗੇ। ਜੋ ਮਰਜ਼ੀ ਤੁਸੀਂ ਕਰ ਦੋ, ਜੇ ਪੈਲੀ ਉਹਦੇ ਨਾਂ ਚੜ੍ਹੀ ਹੈ ਨਾ, ਉਹਦੇ ਨਾਂ ਹੀ ਰਹਿਣੀ ਉਹ।
ਚਲੋ ਠੀਕ ਹੈ ਡੈਡੀ, ਮੈਂ ਲਵਲੀ ਨੂੰ ਫੋਨ ਕਰਕੇ ਵੇਖ ਲੈਨਾ।
ਚੱਲ ਪੁੱਛ ਲਾ ਉਹਨੂੰ ਕੀ ਕਹਿੰਦਾ।
ਗੱਲ ਡੈਡੀ ਦੀ ਵੀ ਠੀਕ ਵਾ, ਜੇ ਆਹ ਕੰਮ ਕੀਤਾ ਨਾ ਆਪਾਂ, ਫਿਰ ਤਾਂ ਅਸੀਂ ਫਸ ਜਾਣਾ ਈ ਆ, ਕਿਉਂਕਿ ਹੱਲ ਹੀ ਹੈ ਨਹੀਂ ਇਹ ਚੀਜ਼ ਦਾ। ਤੇ ਇਹ ਆ ਕਿ ਲਵਲੀ ਨੂੰ ਫੋਨ ਕਰਕੇ ਵੇਖ ਲੈਣਾ ਇੱਕ ਵਾਰੀ, ਜੇ ਲਵਲੀ ਮੰਨ ਜੇ ਤੇ।
ਹਾਂਜੀ, ਹਾਂਜੀ ਭਾਜੀ, ਕੋਈ ਗੱਲ ਨਹੀਂ। ਆਹੋ, ਮੈਂ ਆ ਜਾਊਂਗਾ ਤਸੀਲੇ, ਕੋਈ ਗੱਲ ਨਹੀਂ, ਕੰਮ ਹੋ ਜਾਊਗਾ ਨਾ। ਚਲੋ ਠੀਕ ਆ, ਕੋਈ ਗੱਲ ਨਹੀਂ, ਓਕੇ। ਚੱਲ, ਪੈਲੀ ਦਾ ਵੀ ਕੰਮ ਨਿਬੜ ਹੀ ਜਾਵੇ ਨਾ ਤੇ ਚੰਗਾ ਵਾ। ਜੋਤ ਨੂੰ ਦੱਸਣਾ। ਜੋਤ, ਵਾ ਗੱਲ ਸੁਣੀਂ ਆਣ ਕੇ।
ਹਾਂਜੀ ਵੀਰ ਜੀ।
ਪਕਾ ਲਿਆ ਰੋਟੀ ਪਾਣੀ?
ਹਾਂਜੀ।
ਤੇ ਮੈਂ ਤੈਨੂੰ ਪੁੱਛਣਾ ਸੀ, ਉਧਰੋਂ ਆਇਆ ਤਾਂ ਨਹੀਂ ਮੁੜ ਕੇ ਫੋਨ ਕੋਈ?
ਨਹੀਂ ਨਹੀਂ ਵੀਰ ਜੀ, ਅਜੇ ਤੇ ਕੋਈ ਫੋਨ ਨਹੀਂ ਆਇਆ।
ਅੱਛਾ, ਚੱਲ ਆਪ ਵੀ ਨਾ ਕਰੀਂ ਤੇ ਨਾ ਉਹਨਾਂ ਦਾ ਚੁੱਕੀਂ।
ਨਹੀਂ ਨਹੀਂ, ਮੈਂ ਨਹੀਂ ਕੀਤਾ।
ਆਹੋ।
ਭਾਬੀ ਸਗੋਂ ਕੱਲ੍ਹ ਮੈਨੂੰ ਕਹਿਣ ਡੇ ਵੀ ਕੋਈ ਗੱਲ ਨਹੀਂ, ਆਪ ਕਰ ਲੈਣਾ ਸੀ। ਤੇ ਮੈਂ ਕਿਹਾ ਵੀਰ ਜੀ ਗੁੱਸੇ ਹੁੰਦੇ ਸੀ, ਤੇ ਹੁਣ ਜੇ ਕੋਈ ਫੋਨ ਆਊਗਾ ਤੇ ਮੈਂ ਤੇ ਆਪ ਗੱਲ ਕਰਨੀ ਨਹੀਂ ਆ। ਕੱਲ੍ਹ ਹੀ ਜਿਹੜੀ ਕਰ ਲਈ ਤੁਹਾਡੇ ਸਾਹਮਣੇ, ਤੁਹਾਡੀ ਗੱਲ ਕਰਾਇਆ ਕਰਨੀ ਹੁਣ।
ਆਹੋ, ਤੂੰ ਮੇਰੀ ਗੱਲ ਕਰਾ ਦੀਂ ਤੇ ਮੈਂ ਆਪੇ ਗੱਲ ਕਰ ਲਿਆ ਕਰੂੰਗਾ ਉਹਨਾਂ ਨਾਲ।
ਹਾਂਜੀ।
ਤੇ ਮੈਂ ਨਾ ਉਹ ਪੈਲੀ ਦੀ ਵੀ ਗੱਲ ਕੀਤੀ ਆ ਕਿਸੇ ਨਾਲ। ਅੱਛਾ। ਤੇ 2 ਕਿੱਲੇ ਤੇ ਤੇਰੇ ਨਾਂ ਹੋਣੇ ਹੀ ਹੋਣੇ ਆ ਉੱਥੋਂ ਦੇ, ਵੀ ਜਿਹੜੇ ਜੋਬਨ ਦੇ ਹਿੱਸੇ ਆਉਂਦੇ ਆ।
ਹਾਂਜੀ।
ਤੇ ਇਦਾਂ ਕਰੀਏ ਵੀ ਉਹ 2 ਕਿੱਲੇ ਜਿਹੜੇ ਆ ਨਾ, ਤੇਰੇ ਨਾਂ ਚੜ੍ਹਾ ਦਈਏ।
ਵੀਰ ਜੀ, ਮੈਂ ਤੇ ਇੱਕ ਗੱਲ ਹੋਰ ਕਹਿਣੀ ਹਾਂ। ਪੈਲੀ ਪੁਲੀ ਦਾ ਕੰਮ ਤੁਸੀਂ ਰਹਿਣ ਹੀ ਦਿਓ ਹਾਂ, ਕੀ ਕਰਨੀ ਆ ਅਸੀਂ ਪੈਲੀ ਉੱਥੋਂ?
ਓਏ, ਉਹ ਤੇ ਜੋਤ ਤੇਰੀ ਗੱਲ ਠੀਕ ਵਾ, ਪਰ ਜਿੱਦਾਂ ਦੇ ਉਹਨਾਂ ਨੇ ਕੰਮ ਕੀਤੇ ਆ ਨਾ, ਉਹਨਾਂ ਕੋਲ ਛੱਡਣ ਨੂੰ ਜੀ ਨਹੀਂ ਕਰਦਾ ਕੋਈ ਵੀ ਚੀਜ਼। ਚੱਲ ਕੋਈ ਗੱਲ ਨਹੀਂ, ਜੇ ਰੱਬ ਨੇ ਕੱਲ੍ਹ ਨੂੰ ਜੀ ਦੇ ਦਿੱਤਾ ਤੇ ਚੱਲ ਉਹ ਤੇ ਵਾਰਸ ਬਣੂਗਾ ਹੀ ਨਾ ਉਹਦਾ। ਨਾਲੇ ਅਸੀਂ ਕਿਹੜਾ ਪਹਿਲਾਂ ਦੀ ਪੈਲੀ ਮੰਗਣ ਡਏ ਆ ਜਾਂ ਉਹਨਾਂ ਨੂੰ ਕੋਈ ਤੰਗ ਪਰੇਸ਼ਾਨ ਕੀਤਾ ਸੀ ਵੀ ਆਹ ਕੰਮ ਕੀਤਾ ਉਹਨਾਂ ਨੇ ਤੇ ਫੇਰ ਹੀ ਪੈਲੀ ਮੰਗਣ ਲੱਗੇ ਆ।
ਹਾਂਜੀ ਵੀਰ ਜੀ, ਉਹ ਤੇ ਗੱਲ ਹੈਗੀ ਆ।
ਚੱਲ ਜੇ ਤੇਰੇ ਮਨ 'ਚ ਆਉਂਦਾ ਵੀ ਆ ਨਾ, ਤੇ ਪੈਲੀ ਤੇਰੇ ਨਾਂ ਚੜ੍ਹਾ ਦਿੰਨੇ ਆ, ਤੇ ਕੋਈ ਗੱਲ ਨਹੀਂ, ਵਾਹੁੰਦੇ ਉਹ ਰਹਿਣਗੇ, ਅਸੀਂ ਨਹੀਂ ਉਹਨਾਂ ਨੂੰ ਕਹਿੰਦੇ ਕੁਛ ਵੀ। ਤੇ ਜੇ ਕੱਲ੍ਹ ਨੂੰ ਕਰਨਗੇ ਨਾ ਤੰਗ ਪਰੇਸ਼ਾਨ, ਤੇ ਫਿਰ ਕੋਈ ਗੱਲ ਨਹੀਂ, ਕਰ ਲਾਂਗੇ ਉਹਨਾਂ ਨਾਲ ਵੀ ਗੱਲ।
ਚਲੋ ਕੋਈ ਨਹੀਂ ਵੀਰ ਜੀ, ਇਦਾਂ ਕਰ ਲਓ।
ਇਹ ਤੇ ਹੋਊਗਾ ਨਾ ਪੈਲੀ ਤੇਰੇ ਨਾਮ?
ਹਾਂਜੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉਦਾਂ ਹੀ ਕਰ ਲਓ ਤੁਸੀਂ।
ਆਹੋ, ਵਾਹੀ ਉਹ ਜਾਣਗੇ, ਕੋਈ ਗੱਲ ਨਹੀਂ।
ਹਾਂਜੀ।
ਤੂੰ ਵੇਖ ਲੈ ਫੇਰ ਉਹਨਾਂ ਤੇ ਤਰਸ ਕਰਨ ਡਈ ਆ, ਪਰ ਮੈਨੂੰ ਨਹੀਂ ਹੁਣ ਮਾਸਾ ਵੀ ਆਉਣ ਡਿਆ।
ਵੀਰ ਜੀ, ਮੈਨੂੰ ਤੇ ਇਹ ਆ ਵੀ ਕੱਲ੍ਹ ਨੂੰ ਲੋਕੀ ਕੀ ਕਹਿਣਗੇ, ਖਰੇ ਪੈਸਿਆਂ ਕਰਕੇ ਪਿੰਡ ਚਲ ਗਈ ਆ, ਭਰਾ ਨੇ ਪੈਲੀ ਲੈ ਲਈ ਆ। ਮੈਨੂੰ ਤੇ ਬਸ ਇਹੀ ਸ਼ਰਮ ਮਾਰਦੀ ਆ। ਹੁਣ ਉਹਨਾਂ ਦਾ ਪਤਾ ਨਹੀਂ ਕੀ ਸਿਸਟਮ ਵਾ, ਉਹ ਤੇ ਕਿਸੇ ਤੇ ਤਰਸ ਕਰਦੇ ਹੀ ਨਹੀਂ ਹੈਗੇ।
ਤੇ ਉਹ ਵੀ ਪੈਸਿਆਂ ਕਰਕੇ ਤੇਰੇ ਨਾਲ ਡਏ ਸੀ। ਪਹਿਲਾਂ ਵੇਖ ਲੈ ਤੂੰ ਇੱਥੇ ਆ ਗਈ, ਨਾ ਤੈਨੂੰ ਫੋਨ ਕੀਤਾ ਨਾ ਕੁਛ। ਤੇ ਮੁੜ ਕੇ ਜਦੋਂ ਪਤਾ ਸੀ ਵੀ ਅਕਾਊਂਟ 'ਚ ਪੈਸੇ ਆ ਜਾਣੇ ਆ, ਤੇ ਮੁੜ ਕੇ ਤੇਰੇ ਨਾਲ ਸਾਰੇ ਚੰਗੇ ਪਿਆਰੇ ਹੋ ਗਏ।
ਵੀਰ ਜੀ, ਉਦੋਂ ਨਹੀਂ ਨਾ ਪਤਾ ਇਹਨਾਂ ਦੀਆਂ ਗੱਲਾਂ ਦਾ ਵੀ ਇਹਨਾਂ ਨੇ ਆਪਣੇ ਇਹ ਵਾਲੇ ਰੰਗ ਵੀ ਵਿਖਾਉਣੇ ਆ। ਉਦੋਂ ਤੇ ਸਾਰੇ ਇਦਾਂ ਮਿੱਠੇ ਪਿਆਰੇ ਹੁੰਦੇ ਸੀ ਜਿਵੇਂ ਕੋਈ ਗੱਲ ਹੀ ਨਹੀਂ ਹੈਗੀ। ਮੈਨੂੰ ਤੇ ਇਹ ਹੀ ਵੀ ਇਹਨਾਂ ਨੇ ਮੈਨੂੰ ਆਪਣਾ ਮੰਨ ਲਿਆ ਵਾ ਤੇ ਹੁਣ ਮੇਰਾ ਇਹੋ ਘਰ ਵਾ ਤੇ ਮੈਂ ਇੱਥੋਂ ਕਿੱਥੇ ਜਾਣਾ ਵਾ, ਪਰ ਪਤਾ ਨਹੀਂ ਨਾ ਇਹਨਾਂ ਦੀ ਅਸਲੀਅਤ ਦਾ।
ਮੈਂ ਵੀ ਤੈਨੂੰ ਕਿੰਨੀ ਵਾਰੀ ਪੁੱਛਿਆ, ਦੋ ਤਿੰਨ ਵਾਰੀ ਮੈਂ ਮੁਖਤਿਆਰ ਭਾਜੀ ਨਾਲ ਗਿਆ ਉੱਥੇ, ਪਰ ਤੂੰ ਮੈਨੂੰ ਕੋਈ ਗੱਲ ਦੱਸਦੀ ਨਹੀਂ ਹੁੰਦੀ।
ਵੀਰ ਜੀ, ਦੱਸਣਾ ਤੁਹਾਨੂੰ ਕੀ ਆ, ਥੋੜੇ ਦੁੱਖ ਵੇਖੇ ਆ ਤੁਸੀਂ, ਹੋਰ ਮੈਂ ਤੁਹਾਨੂੰ ਕੀ ਕੀ ਦੱਸਾਂ? ਮੇਰੇ ਕੋਲ ਨਹੀਂ ਦੱਸੀਆਂ ਜਾਂਦੀਆਂ ਇੰਨੀਆਂ ਗੱਲਾਂ।
ਉਹ ਚੱਲ ਇਹ ਆ, ਜੇ ਪਹਿਲਾਂ ਦੱਸਦੀ ਹੁੰਦੀ ਨਾ, ਹੋ ਸਕਦਾ ਇੱਥੋਂ ਤੱਕ ਨੌਬਤ ਆਉਂਦੀ ਨਾ।
ਵੀਰ ਜੀ ਨਹੀਂ, ਉਹ ਨਹੀਂ ਬਦਲ ਸਕਦੇ, ਉਹਨਾਂ ਨੇ ਆਪਣੇ ਰੰਗ ਵਿਖਾ ਹੀ ਦਿੱਤੇ ਆ।
ਚੱਲ ਕੋਈ ਗੱਲ ਨਹੀਂ, ਛੱਡ ਉਹਨਾਂ ਦੀਆਂ ਗੱਲਾਂ ਤੇ ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਕੰਮ ਧੰਦਾ ਵੇਖ ਲਾਂ ਕੋਈ ਹਵੇਲੀ ਹੈ।
ਚਲੋ ਵੇਖ ਲਓ।
ਆਹ।
ਹੋਰ ਸੁਣਾ ਜੋਤ, ਠੀਕ ਠਾਕ ਆ?
ਹਾਂਜੀ ਭਾਬੀ ਜੀ, ਵਧੀਆ, ਸਭ ਠੀਕ ਠਾਕ।
ਨਾਲੇ ਮੇਰੀ ਨਾ ਗੱਲ ਸੁਣ, ਹੁਣ ਨਾ ਤੂੰ ਜਿਹੜੀ ਹਾਲਤ ਵਿੱਚ ਹੈਗੀ ਆ ਨਾ, ਤੇ ਇੰਨੀ ਟੈਨਸ਼ਨ ਨਾ ਲਿਆ ਕਰ। ਤੈਨੂੰ ਪਤਾ ਵਾ ਟੈਨਸ਼ਨ ਇੰਨੀ ਚੰਗੀ ਨਹੀਂ ਆ।
ਨਹੀਂ ਨਹੀਂ ਭਾਬੀ ਜੀ, ਟੈਨਸ਼ਨ ਕਾਹਦੀ ਆ? ਉਦਾਂ ਹੀ ਕਦੇ ਕਦੇ ਗੱਲਾਂ ਮਨ 'ਚ ਆ ਜਾਂਦੀਆਂ ਨਾ ਜਦੋਂ, ਉਦੋਂ ਹੀ ਹੁੰਦਾ ਵਾ ਵੀ ਹਾਏ ਮੇਰੇ ਨਾਲ ਕੀ ਬਣ ਗਿਆ ਵਾ। ਬਾਕੀ ਆਪਣੇ ਘਰ ਰਹਿ ਕੇ ਕਾਹਦੀ ਟੈਨਸ਼ਨ? ਤੁਸੀਂ ਸਾਰੇ ਜਣੇ ਮੇਰੇ ਕੋਲ ਜੇ, ਮੇਰਾ ਖਿਆਲ ਰੱਖਦੇ ਜੇ, ਮੈਨੂੰ ਕਾਹਦੀ ਫਿਕਰ ਹੋਣੀ?
ਚੱਲ ਜੋਤ, ਹੈ ਤਾਂ ਸਹੀ ਆ, ਅਸੀਂ ਤਾਂ ਹੁਣ ਜਿੰਨੇ ਜੋਗੇ ਹੈਗੇ ਆ ਨਾ, ਚੱਲ ਮਾੜਾ ਮੋਟਾ ਕਰ ਹੀ ਦਏ ਆ, ਪਰ ਇਹ ਆ ਵੀ ਤੂੰ ਹੁਣ ਪਿੱਛੇ ਵੱਲ ਨਾ ਧਿਆਨ ਘੱਟ ਹੀ ਦੇਈਂ। ਜੇ ਤੂੰ ਪਿੱਛੇ ਦੀ ਟੈਨਸ਼ਨ ਬਾਰ-ਬਾਰ ਲਏਂਗੀ ਨਾ, ਮੁੜ ਕੁੜ ਕੇ ਨਾ ਤੇਰੇ ਮਨ ਦੇ ਵਿੱਚ ਨਾ ਉਹੀ ਗੱਲਾਂ ਬਾਰ-ਬਾਰ ਤਾਜ਼ਾ ਹੋਣੀਆਂ ਵਾ। ਇਹ ਤੋਂ ਚੰਗਾ ਇਹੋ ਹੀ ਆ ਵੀ ਤੂੰ ਪਿੱਛੇ ਦਾ ਖਿਆਲ ਨਾ ਭੁਲਾ ਦੇ ਹੁਣ।
ਨਹੀਂ ਨਹੀਂ ਭਾਬੀ ਜੀ, ਜਿੰਨੇ ਜੋਗੇ ਵਾਲੀ ਕਿਹੜੀ ਗੱਲ ਹੋਈ? ਤੁਸੀਂ ਜਦੋਂ ਦੇ ਆਏ ਜੇ ਮੈਨੂੰ ਮਾਵਾਂ ਵਾਂਗੂ ਸਾਂਭਿਆ ਵਾ ਵੀ ਮੇਰੀ ਇਹ ਧੀ ਆ, ਤੇ ਫਿਰ ਮੈਨੂੰ ਕਾਹਦੀ ਫਿਕਰ ਹੋਣੀ ਆ? ਨਾਲੇ ਜਿੰਨੇ ਜੋਗੇ ਵਾਲੀ ਕਿਹੜੀ ਗੱਲ ਹੋਈ? ਵੀਰ ਜੀ ਤੇ ਤੁਸੀਂ ਮੇਰਾ ਪਤਾ ਕਿੰਨਾ ਕਰਦੇ ਹੋ, ਮੈਨੂੰ ਕਦੇ ਮਾਂ ਪਿਓ ਦੀ ਕਮੀ ਨਹੀਂ ਮਹਿਸੂਸ ਹੋਈ। ਹੋ ਸਕਦਾ ਜੇ ਮੇਰੇ ਮਾਂ ਪਿਓ ਜਿਉਂਦੇ ਹੁੰਦੇ, ਉਹ ਵੀ ਨਾ ਇੰਨਾ ਕਰ ਪਾਉਂਦੇ ਜਿੰਨਾ ਤੁਸੀਂ ਮੇਰਾ ਕਰਦੇ ਜੇ। ਇਹ ਗੱਲ ਕਦੇ ਨਾ ਮਨ 'ਚ ਲਿਆਇਓ, ਇਹ ਤੇ ਮੇਰੀ ਕਿਸਮਤ ਵਾ।
ਚੱਲ ਕੋਈ ਗੱਲ ਨਹੀਂ ਜੋਤ, ਸਾਡਾ ਫਰਜ਼ ਵਾ, ਹੁਣ ਮਾਂ ਪਿਓ ਦੀ ਥਾਂ ਅਹੀਂ ਆ, ਅਹੀਂ ਕਰਨਾ ਵਾ ਸਾਰਾ ਕੁਝ, ਠੀਕ ਆ ਨਾ? ਤੇ ਨਾਲੇ ਵੇਖ, ਵੀਰ ਤੇਰਾ ਇੰਨਾ ਚੰਗਾ ਵਾ ਨਾ, ਕਿੰਨਾ ਤੇਰਾ ਕਰਦੇ ਆ, ਠੀਕ ਆ ਨਾ?
ਹਾਂਜੀ।
ਤੇ ਕੋਈ ਗੱਲ ਨਹੀਂ, ਜੇ ਅਸੀਂ ਇੱਥੇ ਤੱਕ ਤੈਨੂੰ ਲਿਆਂਦਾ ਵਾ ਨਾ, ਤੇ ਗਾੜੀ ਵੀ ਸਾਡੇ ਕੋਲ ਜਿੰਨਾ ਹੋਊਗਾ ਨਾ, ਅਸੀਂ ਤੇਰਾ ਸਾਥ ਪੂਰਾ ਦੇਵਾਂਗੇ। ਤੂੰ ਇਹ ਨਾ ਮਨ 'ਚ ਕਰੀਂ ਵੀ ਹੋ ਸਕਦਾ ਵਾ ਭਰਾ ਭਰਜਾਈ ਮੇਰੇ ਨਾਲ ਮੁੜੇ ਕੱਲ ਨੂੰ ਇਦਾਂ ਕਰਨ, ਇਹ ਆ ਕਿ ਤੇਰਾ ਐਂਡ ਤੱਕ ਪੂਰਾ ਸਾਥ ਦੇਵਾਂਗੇ ਆਪਾਂ।
ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਨਾ ਫਿਕਰ ਕਰੋ, ਮੈਂ ਕੋਈ ਫਿਕਰ ਨਹੀਂ ਕਰਦੀ। ਇਹ ਤੇ ਮੇਰੀ ਕਿਸਮਤ ਵਾ, ਮੇਰੇ ਨਾਲ ਇਹ ਕੁਝ ਹੋਣਾ ਸੀ। ਮੈਂ ਉੱਥੋਂ ਦਾ ਸਾਰਿਆਂ ਦਾ ਪਿਆਰ ਨਹੀਂ ਲੈਣਾ, ਪਹਿਲਾਂ ਮਾਂ ਪਿਓ ਦਾ ਨਹੀਂ ਲਿਆ ਗਿਆ, ਬਾਅਦ ਚ ਉੱਥੋਂ ਸਹੁਰਿਆਂ ਤੋਂ ਨਹੀਂ ਲਿਆ ਗਿਆ। ਮੇਰੇ ਕਰਮਾਂ 'ਚ ਜੋ ਸੀ ਨਾ, ਉਹ ਮੈਨੂੰ ਮਿਲ ਕੇ ਹੀ ਰਹਿਣਾ।
ਚੱਲ ਕੋਈ ਨਹੀਂ ਬਾਊ, ਟੈਨਸ਼ਨ ਨਾ ਲੈ। ਤੈਨੂੰ ਮੈਂ ਕਹਿੰਦੀ ਆ ਨਾ ਬਾਰ-ਬਾਰ ਵੀ ਉਹਨਾਂ ਦੀਆਂ ਗੱਲਾਂ ਨਾ ਕਰਿਆ ਕਰ, ਠੀਕ ਆ ਨਾ? ਤੂੰ ਹੁਣ ਇੱਥੇ ਆ ਨਾ, ਐਂ ਪੂਰੀ ਖੁਸ਼ ਰਿਹਾ ਕਰ। ਜਿਹੜੀ ਕਿਸੇ ਚੀਜ਼ ਦੀ ਲੋੜ ਵਾ, ਚਾਹੇ ਕੋਈ ਹੋਰ ਕੋਈ ਕੰਮ ਦੀ ਆ, ਤੇ ਤੂੰ ਮੈਨੂੰ ਦੱਸਿਆ ਕਰ, ਠੀਕ ਆ ਨਾ?
ਠੀਕ ਹੈ ਭਾਬੀ ਜੀ।
ਆਹੋ, ਬਿਨਾਂ ਝਿਜਕੇ, ਐਵੇਂ ਸੰਗਦੀ ਨਾ ਰਿਹਾ ਕਰ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਬੀ ਜੀ।
ਚੱਲ ਆ ਫਿਰ ਕੰਮ ਵੇਖੀਏ ਕੋਈ।
ਚਲ।